ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਪਾਂ ਕਣਕ ਦੇ ਰੇਟ, ਜਿਹੜੇ ਹੁਣ ਤਾਜ਼ਾ ਰੇਟ ਚੱਲ ਰਹੇ ਹੈ, ਉਹ ਕੀ ਕੀ ਰੇਟ ਕਣਕ ਦਾ ਚੱਲ ਰਿਹਾ ਹੈ ਤੇ ਨਾਲੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਣਕ ਦਾ ਰੇਟ ਹੈ ਉਹ ਵਧੂਗਾ ਜਾਂ ਘਟੂਗਾ, ਆਪਾਂ ਨੂੰ ਹੁਣ ਕਣਕ ਦੇਣੀ ਚਾਹੀਦੀ ਹੈ ਜਾਂ ਫਿਰ ਆਪਾਂ ਨੂੰ ਰੁਕ ਕੇ ਦੇਣੀ ਚਾਹੀਦੀ ਹੈ। ਇਹ ਸਾਰੀਆਂ ਗੱਲਾਂ ਅੱਜ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਕਰਾਂਗੇ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਤੇ ਹੋਰ ਕਿਸਾਨ ਭਰਾਵਾਂ ਤੱਕ ਆਪਣੀ ਵੀਡੀਓ ਨੂੰ ਸ਼ੇਅਰ ਕਰਿਓ। ਤੇ ਫਿਰ ਵੀਡੀਓ ਕਰਦੇ ਆ ਸ਼ੁਰੂ। ਤੇ ਜਿਹੜੇ ਪ੍ਰਾਈਵੇਟ ਰੇਟ ਚੱਲ ਰਹੇ ਹੈ, ਆਪਣੇ ਹਰ ਇੱਕ ਜ਼ਿਮੀਂਦਾਰ ਭਰਾ ਜਿਹੜੀ ਕਣਕ ਹੈ ਉਹ ਵਾਢੀ ਮੌਕੇ, ਛੋਟਾ ਜ਼ਿਮੀਂਦਾਰ ਹੋ ਗਿਆ ਚਾਹੇ ਵੱਡਾ ਜ਼ਿਮੀਂਦਾਰ ਹੋ ਗਿਆ, ਛੋਟਾ ਜ਼ਿਮੀਂਦਾਰ ਹਰ ਇੱਕ ਜਿਹੜਾ ਕਿਸਾਨ ਹੈ ਉਹ ਥੋੜ੍ਹੀ ਕਣਕ ਜ਼ਰੂਰ ਘਰ ਰੱਖੂਗਾ। ਅਤੇ ਆਪਾਂ ਨੂੰ ਜ਼ਿਮੀਂਦਾਰ ਨੂੰ ਕੀ ਉਮੀਦ ਹੁੰਦੀ ਹੈ ਵੀ ਅੱਗੇ ਜਾ ਕੇ ਜਦੋਂ ਸਿਆਲ ਦੇ ਵਿੱਚ ਕਣਕ ਦਾ ਰੇਟ ਵਧੂਗਾ ਅਤੇ ਉਸ ਸਮੇਂ ਜਾ ਕੇ ਆਪਾਂ ਕਣਕ ਨੂੰ ਵੇਚਾਂਗੇ ਅਤੇ ਆਪਾਂ ਨੂੰ ਵੱਧ ਪ੍ਰੋਫਿਟ ਹੋਊਗਾ। ਅਤੇ ਜਿਹੜੇ ਹੁਣ ਪ੍ਰਾਈਵੇਟ ਰੇਟ ਚੱਲ ਰਹੇ ਆ, ਮੈਂ ਉਹ ਵੀ ਤੁਹਾਨੂੰ ਦੱਸੂਗਾ। ਅਤੇ ਜਿਹੜੇ ਪਿਛਲੇ ਸਾਲ ਰੇਟ ਤੇ ਪਿਛਲੇ ਸਾਲ ਰੇਟ ਜ਼ਿਮੀਂਦਾਰਾਂ ਨੂੰ ਬਹੁਤ ਘਾਟਾ ਹੋਇਆ ਹੈ, ਕਿਉਂਕਿ ਪਿਛਲੇ ਸਾਲ ਕੀ ਹੋਇਆ, ਪਿਛਲੇ ਸਾਲ ਰੇਟ ਬਹੁਤ ਜ਼ਿਆਦਾ ਡਾਊਨ ਚੱਲ ਗਏ ਤੇ ਜਿਹੜਾ ਆਪਣਾ ਸਰਕਾਰੀ MSP rate ਹੁੰਦਾ ਏ, ਪਿਛਲੇ ਸਾਲ ਉਹ ਵਾਲੇ ਰੇਟ ਤੋਂ ਵੀ ਆਪਾਂ ਨੂੰ ਥੱਲੇ ਜਾ ਕੇ ਕਣਕ ਵੇਚਣੀ ਪਈ ਤੀ। ਪਰ ਕਿਸਾਨਾਂ ਲਈ ਬਹੁਤ ਹੀ ਖੁਸ਼ਖਬਰੀ ਦੀ ਗੱਲ ਹੈ ਵੀ ਇਸ ਸਾਲ ਪਿਛਲੇ ਸਾਲ ਨਾਲੋਂ ਬਹੁਤ ਵਧੀਆ ਆਪਾਂ ਨੂੰ ਰੇਟ ਕਣਕ ਦਾ ਮਿਲੂਗਾ। ਅਤੇ ਹੁਣ ਜਿਹੜੇ ਕਣਕ ਦੇ ਰੇਟ ਚੱਲ ਰਹੇ ਨੇ ਜੀ, 3000 ਤੋਂ ਲੈ ਕੇ 3200 ਰੁਪਏ ਤੱਕ, 2800, 2900, 3000, 3200 ਰੁਪਇਆ, ਅਲੱਗ-ਅਲੱਗ ਸ਼ਹਿਰਾਂ ਦੇ ਰੇਟ ਨੇ। ਅਤੇ ਕਣਕ ਦੇ ਹੁਣ ਗੱਲ ਆਉਂਦੀ ਹੈ ਜੀ ਵੇਚਣ ਦੀ, ਆਪਾਂ ਨੂੰ ਕਣਕ ਹੁਣ ਵੇਚਣੀ ਚਾਹੀਦੀ ਹੈ ਜਾਂ ਫਿਰ ਹੋਰ ਰੇਟ ਵਧਣ ਦੀ ਸੰਭਾਵਨਾ ਹੈਗੀ ਹੈ। ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ, ਕਦੇ ਵੀ ਲਾਲਚ ਨਹੀਂ ਕਰਨਾ ਚਾਹੀਦਾ, ਕਿਉਂਕਿ ਮੈਂ ਤੁਹਾਨੂੰ ਇਹ ਨਹੀਂ ਕਹਿ ਸਕਦਾ ਵੀ ਅੱਗੇ ਜਾ ਕੇ ਕਣਕ ਦਾ ਰੇਟ ਵਧੂਗਾ, ਅੱਗੇ ਜਾ ਕੇ ਕਣਕ ਦਾ ਰੇਟ ਘੱਟ ਵੀ ਸਕਦਾ ਹੈ। ਕਦੇ ਵੀ ਆਪਾਂ ਨੂੰ ਕਿਸੇ ਵੀ ਚੀਜ਼ ਦਾ ਲਾਲਚ ਨਹੀਂ ਕਰਨਾ ਚਾਹੀਦਾ। ਜੇ ਤੁਹਾਨੂੰ ਤੁਹਾਡੇ ਇਲਾਕੇ ਦੇ ਵਿੱਚ ਰੇਟ ਪਤਾ ਕਰਕੇ ਤੁਹਾਨੂੰ ਲੱਗ ਰਿਹਾ ਹੈ ਵੀ ਆਪਾਂ ਨੂੰ ਕਣਕ ਦਾ ਵਧੀਆ ਰੇਟ ਮਿਲ ਰਿਹਾ ਹੈ, ਜਿਵੇਂ 2800 ਰੁਪਇਆ, 2900 ਰੁਪਇਆ, 3000 ਤੱਕ ਆਪਣੀ ਕਣਕ ਵਿਕ ਰਹੀ ਹੈ, ਕਦੇ ਵੀ ਲਾਲਚ ਨਾ ਕਰੋ ਵੀ ਆਪਾਂ ਨੂੰ 3500 ਰੁਪਇਆ ਰੇਟ ਮਿਲੂਗਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਛ ਨਹੀਂ ਪਤਾ, ਰੇਟ ਡਾਊਨ ਵੀ ਜਾ ਸਕਦਾ ਹੈ ਅਤੇ ਵੱਧ ਵੀ ਜਾ ਸਕਦਾ। ਇਹ ਕੰਮ ਹੋ ਜਾਂਦਾ ਹੈ ਸੱਟੇ ਵਾਲਾ।
ਜੇ ਤੁਸੀਂ ਰਿਸਕ ਲੈ ਸਕਦੇ ਆ ਤਾਂ ਤੁਸੀਂ ਲੈ ਵੀ ਸਕਦੇ ਆ, ਤੁਹਾਡੀ ਕਿਸਮਤ ਹੈ, ਰੇਟ ਵੱਧ ਵੀ ਸਕਦਾ ਏ ਅਤੇ ਘੱਟ ਵੀ ਸਕਦਾ ਏ। ਜਾਣੀ ਕਿ ਮੇਰੇ ਕਹਿਣੇ ਦੀ ਗੱਲ ਇਹ ਹੈ, ਮੈਂ ਤੁਹਾਨੂੰ ਸਲਾਹ ਦਊਗਾ ਵੀ ਜੇ ਤੁਹਾਡੇ ਇਲਾਕੇ ਦੇ ਵਿੱਚ ਤੁਹਾਨੂੰ ਰੇਟ ਕਣਕ ਦਾ ਵਧੀਆ ਮਿਲ ਰਿਹਾ ਏ ਤਾਂ ਤੁਸੀਂ ਕਣਕ ਨੂੰ ਦੇ ਸਕਦੇ ਆ। ਤੁਹਾਨੂੰ ਲੱਗ ਰਿਹਾ ਹੈ ਵੀ ਵਧੀਆ ਆਪਾਂ ਨੂੰ ਪ੍ਰੋਫਿਟ ਹੋ ਰਿਹਾ ਹੈ ਅਤੇ ਚੰਗਾ ਰੇਟ ਹੈ, ਤਾਂ ਤੁਸੀਂ ਆਰਾਮ ਦੇ ਨਾਲ ਕਣਕ ਦੇ ਸਕਦੇ ਆ, ਕਿਉਂਕਿ ਅੱਗੇ ਜਾ ਕੇ ਆਪਾਂ ਕੁਛ ਵੀ ਕਹਿ ਨਹੀਂ ਸਕਦੇ। ਅਤੇ ਗੱਲ ਉੱਥੇ ਉਹ ਮੁੱਕਦੀ ਹੈ ਵੀ ਘਰ ਪਈ ਚੀਜ਼ ਆਪਣੀ ਖਰਾਬ ਵੀ ਹੋ ਸਕਦੀ ਹੈ। ਆਪਣੀ ਫਸਲ ਹੁੰਦੀ ਹੈ, ਆਪਣੀ ਖੇਤ ਦੇ ਵਿੱਚ ਫਸਲ ਖੜ੍ਹੀ ਆ, ਆਪਾਂ ਨੂੰ ਮਨ ਦੇ ਵਿੱਚ ਚਿੰਤਾ ਹੁੰਦੀ ਹੈ ਵੀ ਕਿਤੇ ਖਰਾਬ ਨਾ ਹੋ ਜਾਵੇ, ਮੀਂਹ ਨਾ ਪੈ ਜਾਵੇ, ਐਂ ਨਾ ਹੋ ਜਾਵੇ। ਅਤੇ ਜਦੋਂ ਆਪਾਂ ਪੈਸੇ ਵੱਟ ਲਏ, ਪੈਸੇ ਆਪਣੇ ਹੱਥ ਦੇ ਵਿੱਚ ਆ ਗਏ, ਤਾਂ ਉਹ ਆਪਣਾ ਰੇਟ ਉਨਾ ਪੱਕਾ ਲੱਗ ਗਿਆ ਅਤੇ ਆਪਾਂ ਨੂੰ ਪ੍ਰੋਫਿਟ ਪਤਾ ਲੱਗ ਗਿਆ ਵੀ ਆਪਾਂ ਨੂੰ ਇੰਨਾ ਪ੍ਰੋਫਿਟ ਹੋ ਗਿਆ। ਅਤੇ ਇਸ ਕਰਕੇ ਜੇ ਤੁਹਾਨੂੰ ਵਧੀਆ ਰੇਟ ਮਿਲ ਰਿਹਾ ਏ ਤਾਂ ਤੁਸੀਂ ਕਣਕ ਨੂੰ ਦੇ ਦਿਓ ਅਤੇ ਪੈਸੇ ਵੱਟਣ ਦੇ ਵਿੱਚ ਹੀ ਫਾਇਦਾ ਹੈ, ਕਿਉਂਕਿ ਅੱਗੇ ਜਾ ਕੇ ਕੁਛ ਨਹੀਂ ਕਹਿ ਸਕਦੇ ਵੀ ਰੇਟ ਅੱਧ MSP rate ਨਾਲੋਂ ਵੀ ਥੱਲੇ ਜਾ ਸਕਦਾ। ਅਤੇ ਵੀਡੀਓ ਜੇ ਵਧੀਆ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ। ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਹੋਰ ਵੀਡੀਓ ਦੇ ਲਈ।